ਗੋਰੀ ਦੀ ਵੇਟ ਕਰਦਾ, ਆਵੇ ਤੇ ਮਸ਼ੀਨ ਧਵਾਵੇਗਾ। ਗੋਰੀ ਹੋਰ ਕਿੱਥੇ ਨੇ? ਦਿਹਾੜੀ ਜਿਹਨੇ 50-50 ਗੱਪ ਮਾਰਨਾ, ਉਹ ਮਸ਼ੀਨ ਧਵਾਉਣ ਆਉਂਦਾ ਪਿਆ।
ਗੋਰੀ?
ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਤੇ ਆਪਣੇ ਜੀ ਬੰਦੇ ਦੋ ਇਹ ਚੱਲੇ ਸੀ, ਮੰਡੀ ਜਾ ਰਹੇ ਸੀ, ਮੰਡੀ ਇਹਨਾਂ ਨੂੰ ਉੱਥੋਂ ਪਕੜਿਆ ਰਸਤੇ 'ਚੋਂ। ਰੱਬੋ ਮੈਂ ਇੱਧਰੋਂ ਆ ਰਿਹਾ ਸੀ ਅੱਡੇ ਵੱਲੋਂ ਤੇ ਇਹ ਜਾ ਰਹੇ ਸੀ ਮੰਡੀ ਤੇ ਮੰਡੀ ਇਹਨਾਂ ਨੂੰ ਰਸਤੇ 'ਚ ਪਕੜਿਆ। ਦੇਖੋ ਕੱਪੜੇ ਇਹਨਾਂ ਦੇ ਨਵੇਂ ਪਾਏ ਆ। ਦੋ ਬੰਦੇ ਕਾਬੂ ਆਏ, ਮੈਂ ਇਹਨਾਂ ਨੂੰ ਇੱਕੋ ਗੱਲ ਦੱਸੀ, ਮੈਂ ਕਿਹਾ ਪੈਸੇ ਮਿਲਣੇ ਮਿੱਤਰਾ। ਫਿਰ ਪਹਿਲਾਂ ਜਿਹੜੀ ਬਾਹਰ ਖੜੀਆਂ ਨੇ ਮਸ਼ੀਨਾਂ, ਇਹਨਾਂ ਦਾ ਹੱਲ ਕਰਾਓ। ਨਿਸ਼ਾਨੇ ਨਿਸ਼ੂਨੇ ਚੁਕਾਏ ਇਹਨਾਂ ਨੂੰ। ਓ ਜੱਸੀ ਵਾਲਿਆਂ ਨੇ ਚੱਕ ਕੇ ਲਈ ਜਾਂਦੇ ਜੇ। ਇਹ ਜੱਸੀ ਮਸ਼ੀਨ ਵਾਲੇ ਨੇ। ਹੈਂ? ਉਹਨਾਂ ਦਾ ਨੀ ਕਿਤੇ ਉਲਟ ਪਾ ਦਿੱਤਾ ਯਾਰ। ਇੱਕ ਮਿੰਟ, ਆ ਲਿਆਵੀਂ, ਕਿਹੜਾ ਹੈ? ਓ ਯਾਰ, ਉਹ ਮੈਨੂੰ ਜੱਸੀ ਵਾਲਾ ਛਾਣਨਾ ਲੱਗਦਾ ਪਿਆ। ਆਹ ਕਿਹੜਾ ਹੈ? ਇੱਕ ਮਿੰਟ, ਆਪਾਂ ਵੇਖ ਲੈਨੇ ਆਂ। ਉਹਦੇ ਨਾਲ ਜੋੜੋ ਇਹਨੂੰ। ਆਹ ਨੇ ਛਾਣਨੇ ਇਹਦੇ। ਇਹ ਛਾਣਨੇ ਉਲਟ ਪੁਲਟ ਕਿਵੇਂ ਹੋਏ ਫਿਰਦੇ ਆ? ਉਹਨਾਂ ਦਾ ਨੀ ਕਿਤੇ ਉਲਟ ਉਹਦੇ ਤੁਰਨੇ ਤੇ ਤੱਕ ਕਹਿੰਦਾ ਛਾਣਨਾ ਸਿੰਧੂ ਹੋਰਾਂ। ਆਹ ਆਏ ਹੁੰਦਾ ਛਾਣਨਾ।
ਇਹ ਕਿੰਦਾ?
ਆਹ ਪਾਓ ਪਹਿਲੇ ਵਿੱਚ। ਉਹਦੇ ਵਿੱਚ ਪਾਓ ਇਹਨੂੰ। ਉਹ ਮਿੱਟੀ ਤੇ ਲਾਹ ਲਓ ਤੂੰ। ਆਹ ਜੱਸੀ ਮਸ਼ੀਨ ਦਾ ਯਾਰ ਛਾਣਨਾ, ਇਹ ਕਿੱਧਰ? ਇਹ ਫਿਰ ਉਹਨਾਂ ਉਲਟ ਪਾ ਦਿੱਤਾ ਵੇ। ਬੜੇ ਵਾਲ ਵੂਲ ਵਾਹੇ ਜੇ, ਕਿੱਥੇ ਕਿੱਥੇ ਨਾ ਮੇਲੇ ਮੂਲੇ ਚੱਲੇ ਜੇ? ਹੈਂ? ਬੜੇ ਵਾਲ ਵੂਲ ਵਾਹੇ ਜੇ। ਐਂ ਕਰ ਜਾਣਾ ਵਿੱਚ ਮਾੜਾ ਬਵੀਂ, ਉਹ ਵਿੱਚੋਂ ਕੱਢ ਕੇ ਆਵੀਂ, ਉਹ ਜੇ ਡੰਡੇ ਨਾਲ ਲੱਗੀ ਮਿੱਟੀ, ਜਿੰਦੇ ਛਾਣਨਾ ਫਿਟਿੰਗ ਹੋਣੀ ਹੈ। ਉਹ ਵਿੱਚ ਵੜ ਹਾਂ, ਇੱਕ ਚੀਜ਼ ਲਈ ਜਾ। ਇੱਧਰ ਮੇਰੀ ਗੱਲ ਸੁਣ। ਹੈਂ? ਕੋਈ ਗੱਲ, ਇੱਧਰ ਗੱਲ ਸੁਣੀ ਮੇਰੀ।
ਹਾਂ, ਦੱਸ।
ਕਿੱਥੇ ਜਾ ਰਹੇ ਸੀ ਤੁਸੀਂ?
ਮੇਲੇ ਤੇ।
ਹੈਂ?
ਮੇਲੇ ਤੇ।
ਕਿਹੜੇ ਮੇਲੇ ਤੇ? ਤੇ ਉਹ ਤਾਂ ਹੁਣ ਲੱਗਣੀ ਲੱਗਣੀ ਏ। ਹੈਂ, ਬਾਅਦ ਚ ਧੋ ਲਈਂ ਨਾ। ਆਹ ਥੱਲੜਾ ਪਹਿਲਾਂ ਸਾਫ਼ ਕਰਾ ਜਿਹੜਾ।
ਨਹਾ ਨੂਹ ਕੇ ਆਉਂਦੇ ਹੀ ਫੇਰ ਲਾ ਦੇ ਲਾ।
ਕੌਣ? ਮੈਨੂੰ ਪਤਾ ਤੁਸੀਂ ਨਹਾ ਕੇ ਆਏ ਤੁਸੀਂ, ਮੈਂ ਕਿਹਾ ਆ ਜਾਓ ਤੁਸੀਂ, ਆਣੇ ਆ। ਉਹਨੂੰ ਦੇ ਕੋਈ ਚੀਜ਼ ਦੇ ਨੂੰ, ਛੱਡ ਦੇ ਛਾਣਨੇ ਨੂੰ। ਉਹਨੂੰ ਫੜਾ ਥੱਲੋਂ ਵਿੱਚੋਂ, ਉਹ ਹਾਣੇ ਦੇ ਵਿੱਚੋਂ ਕੱਢੀਂ ਅੱਗੋਂ, ਜਿੰਦੇ ਛਾਣਨਾ ਲੱਗਣਾ ਜਾ ਕੇ। ਲੱਕੜ ਲੁੱਕੜ ਦੇ ਦੇਣੀ ਇੱਥੋਂ। ਇਹ ਟਾਕੀ ਨਹੀਂ, ਹੋਰ ਚੀਜ਼ ਦੇ ਦੇ ਕੋਈ। ਜੰਮਿਆ ਪਾਉਣਾ ਨਾ ਉੱਥੇ। ਉਹ ਨਹੀਂ ਵਿੱਚ ਨਿਕਲਣਾ ਯਾਰ, ਉਹ ਜੰਮਿਆ ਨਾ ਜਿਹੜਾ।
ਬੂਟੀ ਦੇ ਦੇ ਨਾ ਇੱਕ।
ਮੱਛਰ ਤਾਂ ਹੁਣ ਵੱਢਣਾ ਹੀ ਵੱਢਣਾ ਮਿੱਤਰਾ। ਪੈਸੇ ਸੌਖੇ ਥੋੜ੍ਹਾ ਬਣਦੇ ਨੇ। ਮੱਛਰ ਵਢਾ ਵਢਾ ਕੇ ਅਸੀਂ ਬਣਾਏ ਨੇ, ਇਹਨੂੰ ਪੁੱਛਦਾ ਸੀ ਕਿੰਨੇ ਵੱਢਦਾ ਆਪਣਾ ਮੱਛਰ ਹੈ। ਕਦੇ ਜਾਲੀ ਲਾਉਂਦੇ, ਕਦੇ ਧੂਫ ਲਾਉਂਦੇ ਸੀ। ਆ ਫੜ, ਸੋਟੀ ਮਾਰ। ਇੱਧਰ ਆ ਤੂੰ, ਬਾਹਰ ਆ ਮਾੜਾ ਜਿਹਾ। ਆ ਛਾਣਨਾ ਫੜ ਕੇ ਰੱਖ। ਯਾਰ ਛਾਣਨੇ ਉਹ ਮਸ਼ੀਨ ਤੇ ਪਾ ਗਏ ਨੇ ਜੱਸੀ ਦੇ, ਤੇ ਆਹ ਛਾਣਨਾ ਉਲਟ ਪੁਲਟ ਪਾ ਗਏ ਨੇ, ਕੀ ਕਰ ਗਏ ਨੇ, ਮੈਨੂੰ ਉਹਨਾਂ ਦੀ ਸਮਝ ਨਹੀਂ ਆਉਂਦੀ। ਮੈਂ ਉਹਨਾਂ ਨੂੰ ਆਖਿਆ ਛਾਣਨਾ ਪਾ ਦਿਆ ਜੇ।
ਵੇਖ ਆ, ਪਾ ਦੇ।
ਵੇਖ ਤਾਂ ਨਾ ਮੈਂ। ਮਾੜੀ ਮਿੰਨਤ ਨਾ ਕਰੀਏ। ਫੀਤਾ ਫੜੀਂ ਉੱਥੋਂ। ਉੱਥੇ ਟੰਗਿਆ ਖੜਾ ਹੋਣਾ ਅੰਦਰ ਜਾਈਂ।
ਆਈ ਫੜ ਫਿਰ।
ਕਿੱਥੇ ਕੁ ਟੰਗਾ ਖੜਾ ਹੈ?
ਅੰਦਰ ਵੇਖ, ਲਾਲ ਜਿਹੇ ਸ਼ੈੱਡ 'ਚ ਟੰਗਿਆ ਖੜਾ ਹੋਊਗਾ।
ਇੱਥੇ?
ਹਾਂ, ਹਾਂ, ਹਾਂ। ਮੋਟਾ ਮਾੜਾ ਕੱਢ ਜਿਹੜਾ ਪੱਕਾ ਹੈ, ਉਹਦੇ ਨਾਲ ਪੱਟ ਦੇ ਤੇ ਬਾਅਦ ਚੁੰਨੀ ਤਾਂ ਮਾਰਨ ਦੀ ਲੋੜ ਹੀ ਨਹੀਂ ਹੈਗੀ। ਫਿਰ ਉਹ ਮੂੰਗੀ ਵੱਢਾਂਗੇ, ਮੂੰਗੀ ਖਵਾਵਾਂਗੇ। ਪੰਮੇ ਨੂੰ ਫੋਨ ਕੀਤਾ, ਪੰਮਾ ਆਂਹਦਾ ਮੈਂ ਕਲਾਲੀ ਲੈਣ ਜਾਣਾ। ਕਲਾਲੀ ਮੈਂ ਫਿਰ ਇੱਥੋਂ ਕਲਾਲੀ ਪਤਾ ਨਹੀਂ ਕਿੱਥੇ ਖੇਤ ਬਣਾਇਆ ਇਹਨੇ। ਸੇਮ ਨਾਲ ਚਲਾਉਂਦਾ, ਕਿੱਥੋਂ ਲਿਆਉਂਦਾ?
ਸੇਮ ਨਾਲ।
ਸੇਮ ਨਾਲ ਡੰਗਰਾਂ ਬਿਮਾਰ ਕਰਨਾ ਤੇ ਕਲਾਲੀਆਂ ਖਾ ਖਾ ਕੇ। ਇਹ ਜੋ ਹੱਸਦੇ ਜਾਂਦੇ ਹਨਾ, ਮੰਡੀ ਚੱਲੇ ਹਨਾ, ਰੱਬੋ ਹੀ ਵਲੇ ਗਏ ਤੁਸੀਂ।
ਕੌਣ?
ਤੁਸੀਂ ਹੱਸਦੇ ਜਾਂਦੇ ਸੀ, ਆਪਾਂ ਨੂੰ ਕਿਹੜਾ ਕੋਈ ਹੁਣ ਪੁੱਛਣ ਵਾਲਾ, ਗੱਲਾਂ ਮਾਰਦੇ ਰੱਬੋ ਉੱਥੋਂ ਕਿਤੇ ਮੈਂ ਵਲਿਆ ਅੱਗੋਂ।
ਨਹੀਂ, ਨਹੀਂ।
ਕੱਪੜੇ ਕੁਪੜੇ ਦੇਖੋ ਨਾ, ਨਵੇਂ ਪਾਏ ਆ। ਇਹ ਆਂਹਦਾ ਨਾ ਵੀ ਆਪਾਂ, ਇਹ ਤਾਂ ਆਂਹਦਾ ਸੀ ਆਪਾਂ ਹੋਰ ਰਾਹ ਨਿਕਲੀਏ। ਉਹਨੇ ਨਹੀਂ, ਇੱਧਰ ਚੱਲੀਏ, ਉਹ ਸੁੱਤਾ ਬਣਾ ਟਾਈਮ। ਇਹਨਾਂ ਨੂੰ ਪੁੱਛਣ ਲਵੇ ਤੁਹਾਨੂੰ ਵੀ 5 ਵਜੇ ਦਾ ਟਾਈਮ ਹੋ ਗਿਆ, 5 ਵਜੇ ਮੈਂ ਸੁੱਤਾ ਹੋਵਾਂਗਾ ਕਿਤੇ।
ਐ ਵੇ ਝੂਠੀ ਜਾਂਦਾ ਉਹਦੇ ਵੜੂ। ਭਰਾਵਾ, ਅਸੀਂ ਇਵੇਂ ਕੱਪੜੇ ਪਾ ਕੇ ਰਹੇ ਵੀ ਅੱਜ।
ਨਹੀਂ।
ਅੱਜ ਰਹਿ ਵੀ।
ਹਿਸਾਬ ਤਾਂ ਤੂੰ ਲਾਇਆ ਵੀ 5 ਵਜੇ ਸੁੱਤਾ ਹੀ, ਆਖੇ ਨਹੀਂ ਆਪਾਂ ਉੱਧਰੋਂ ਚੱਲਣਾ, ਆਖੇ ਨਹੀਂ ਉੱਧਰੋਂ ਚੱਲਦੇ ਆ। ਆਂਹਦਾ ਉਹ ਤਾਂ ਸੁੱਤਾ ਪਿਆ ਹੋਣਾ। ਤੇ ਉੱਥੋਂ ਫੜਿਆ ਨਾ ਇਹਨਾਂ, ਪਹਿਲੇ ਚਾਬੀ ਕੱਢ ਕੇ ਇੱਥੇ ਲਿਆਇਆ ਹੋਣਾ।
ਤਾਂ ਤਿਆਰ ਹੋ ਗਏ ਅਸੀਂ, ਆਹ ਤੈਨੂੰ ਨਾਲ ਪੱਟਣੇ। ਅਸੀਂ ਕਿਹਾ ਜਾਣਾ ਜਾਣਾ ਨਾਲ ਤੈਨੂੰ ਲੈ ਗਏ।
ਇਹ ਜੀ ਲਾਂਗਰੀ ਹੁਣ ਤੁਹਾਨੂੰ ਪਤਾ ਹੀ ਹੈ, ਜਾਣਦੇ ਇਹਨਾਂ ਨੂੰ ਤੁਸੀਂ। ਬਾਕੀ ਸੀਪਾਂ ਦੀ ਮਿਣਤੀ ਕਰਦੇ, ਸੀਪ ਮੈਨੂੰ ਲੱਗਦਾ ਵੱਡੀ ਆ ਜਿਹੜੀ ਆ। ਇਹ ਪਾ ਕਿਹੜੇ ਹਿਸਾਬ ਨਾਲ ਗਏ ਨੇ ਫਿਰ ਉਹਨੂੰ, ਉਹ ਮਸ਼ੀਨ ਪਾ ਕੇ ਕਿੱਥੇ ਪਈ ਜਾਂਦੀ? ਨਹੀਂ, 57 ਇੰਚੀ ਆ ਉਹ, ਇਹਦੀ ਆ। ਇਹਦੀ ਆ। ਵਾਹ ਵਾਹ, ਲੰਮੀ ਸੀ, ਮੈਂ ਕਿਹਾ ਛੋਟੀਆਂ ਨੇ। ਆ ਜੀ ਆਪਾਂ ਇਹਦੀ ਪਹਿਲਾਂ 48 ਇੰਚ ਸੀ, 48 ਤਾਂ ਆਪਾਂ 57 ਕੀਤੀਆਂ। ਦੇਖੋ, 57 ਇੰਚ ਸੀਪਾਂ ਇਹਦੀਆਂ ਕੀਤੀਆਂ ਨੇ ਆਪਾਂ ਮਥਾੜੂ ਦੀਆਂ। ਇਹ ਵੀ 57 ਹੈ ਜੀ। ਆਪਾਂ ਲਾਈ ਫੀਤਾ ਪਈ ਆ ਨਾ, ਦੇਖ 64 ਇੰਚ। ਲਾ, ਪਿੱਛਾ ਕਰ, ਪਿੱਛਾ ਕਰ ਹੋਰ ਮਾੜਾ ਜਿਹਾ।
ਇੱਕ ਮਿੰਟ, ਚੱਲ।
ਹਾਂਜੀ, ਹਾਂਜੀ, ਬਸ ਠੀਕ ਆ। ਇਹ 2 ਇੰਚ ਛੋਟੀ ਆ, 1 ਇੰਚ, ਕਿਉਂਕਿ ਥੱਲੇ ਵਾਲਾ ਛਾਨਣਾ ਆਪਾਂ ਥੋੜਾ ਛੋਟਾ ਹੀ ਰੱਖਿਆ। ਛੋਟਾ ਨਹੀਂ, ਯਾਨੀ ਕਿ ਆਪਣਾ ਪੁਰਾਣਾ ਹੀ ਕੰਮ ਦੇਗਾ, ਫਿਰ ਉਹਦੇ ਕਰਕੇ ਆਪਾਂ ਉੱਪਰ ਵਾਲਾ ਨਵਾਂ ਪਾ ਤਾ ਸੀ, ਪਰ ਜਦੋਂ ਇਹ ਕਸੂਗਾ ਫਿਰ ਆਪਾਂ
ਖੜਾ ਕਰੇ, ਪੰਮੇ ਨੂੰ ਭਾਗ ਲੈਣਾ।
ਕੀ?
ਮੈਂ ਪੰਮੇ ਨੂੰ ਭਾਗ ਲੈਣਾ 2 ਮਿੰਟ।
ਨਹੀਂ, ਤੂੰ ਆਪ ਨਿਕਲੇਗਾ, ਪਾ ਛਾਨਣਾ। ਨਹੀਂ, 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 ਪਾ, ਪਾ।
ਮੈਂ ਵੇਖਿਆ ਹੀ ਬੰਦਾ ਜ਼ਿੰਦਗੀ 'ਚ ਕਦੇ ਮੈਂ ਨਿਕਲਦੇ ਨੂੰ।
ਕੀ?
ਮੈਂ ਵੇਖਿਆ ਹੀ ਨਹੀਂ ਜ਼ਿੰਦਗੀ 'ਚ ਨਿਕਲਦੇ ਨੂੰ। ਇਹ ਕੰਮ ਨਹੀਂ ਕਦੇ ਕੀਤਾ ਮੈਂ।
ਕਿਹੜਾ? ਭੱਜਣ ਵਾਲਾ? ਛਾਨਣਾ ਇੱਥੇ ਪਾ ਲਓ ਜੀ, ਜਿਸ ਤੇ ਰੱਖੀ ਫਿਰਦੇ ਜੇ। ਇਹ ਥੱਲੇ ਜਾਣਾ ਜੇ। ਤੁੱਕਾ ਨਾ ਲਾਈ ਫਿਰਿਆ ਜੇ। ਆਹਲੂ ਥੱਲੇ ਵੀ ਨਹੀਂ ਜਾਣਾ। ਹੱਥ ਤੇ ਬਚਾ ਕੇ।
ਇਹ ਮਸ਼ੀਨ ਪੰਮੇ ਦੀ ਏ ਤੇ ਤੁਹਾਨੂੰ ਪਤਾ ਕਿਉਂ ਲਾਇਆ ਇਹਦੇ ਤੇ? ਇਹ ਉਹ ਮਸ਼ੀਨ ਤੇ ਕੋਈ ਨਹੀਂ ਸਮਾਨ ਪਾਉਣ ਆਇਆ। ਜਿਹੜਾ ਛਾਨਾ ਦੇ ਖਿਲਾਰ ਖੁਲਰ ਗਿਆ ਨਾ, ਰਖਾਵਣ ਹੀ ਕੋਈ ਨਹੀਂ ਆਇਆ ਜਾਣ। ਉੱਥੇ ਖਿੱਲਰੇ ਖਿੱਲਰੇ ਪਏ। ਨਟ ਤਾਂ ਕੱਸਣੇ ਪੈਣੇ, ਸਿਰੇ ਲੱਗ ਗਿਆ। ਐਂ ਕਰ, ਇਹਦੇ ਥੱਲੇ ਨਾ ਚੱਕ ਕੇ ਅਗਲਾ ਇਹ ਵਿੱਚ ਫਸਿਆ ਨੇ। ਚੱਲ, ਚੱਲ, ਬਸ।
ਬਿੱਟੂ।
ਹਾਂ?
ਉਹ ਸੀਪਾਂ ਵੀ ਬਣ।
ਇਹਦੇ ਨਟ ਵੇਖ ਕਿੱਥੇ ਗਏ ਨੇ, ਹੈਂ?
ਉਹ ਕਿਹੜੇ ਬੰਨ੍ਹਣਾ ਵਿੱਚ, ਉਹ ਵੀ ਆਂਦਾ।
ਕਿਹੜਾ?
ਪੰਮੇ ਨੂੰ ਦੇਣਾ।
ਥ੍ਰੈਸ਼ਰ। ਉਹਨੂੰ ਫੋਨ ਲਾ ਪੰਮੇ ਨੂੰ ਪਹਿਲਾਂ, ਲਾਈਂ ਇੱਕ ਵਾਰੀ ਫੋਨ। ਇੱਥੇ ਆ, ਬਾਹਰੋਂ, ਬਾਹਰੋਂ ਹੀ। ਇੱਧਰ ਨਿਕਲੀਂ ਬਾਹਰ। ਬਾਹਰ ਤਾਂ ਆ ਜਾ।
ਪੰਮੇ ਤੂੰ ਲਾ ਰੱਖਾ ਈ।
ਤੂੰ ਲਾ ਆਪ। ਤੂੰ ਲਾ, ਉਹਦੇ ਫੋਨ ਤੋਂ ਲਾ ਦੇ, ਲੱਖੀ ਲਾ ਈ।
ਇਹ ਆ ਗੂੜ ਕਿੰਦੇ ਨੇ, ਉੱਥੇ ਛੱਡ ਛੁੱਡ ਗਏ
ਇੱਥੇ ਗੂੜ ਛੱਡ ਗਏ ਇੱਥੇ। ਇੱਥੇ ਜਵਾਨ ਬਹੁਤ ਕੁਝ ਛੱਡ ਕੇ ਗਏ ਨੇ।
ਅੜਛੀ ਨੇ ਗਏ, ਅੜਛੀ ਨੇ।
ਕਾਟਰ ਕਿੱਥੇ ਪਈ ਏ?
ਇਹ ਕਾਟਰ ਥ੍ਰੈਸ਼ਰ ਦੀ ਏ। ਲਾ ਫੋਨ ਇੱਕ, ਚੁੱਕਦਾ ਕਿ ਨਹੀਂ? ਹੁਣ ਆ ਚੱਲਾਂਗੇ ਨਾਲ, ਇੱਧਰ ਮੂੰਹ ਕਰੀਂ ਮੇਰੇ ਵੱਲੇ। ਤੂੰ ਨਾਲ ਜਾਏਂਗਾ ਕਿ ਨਹੀਂ? MP ਨੇ ਆਪਾਂ ਮੂੰਗੀ ਸ਼ੁਰੂ ਕਰਨਾ।
ਉਹਦੇ ਹੁਣ ਚੱਲਣਾ ਜਿਹੜੀ ਆ ਮਸ਼ੀਨ ਲਾਈ ਰੱਖੀ।
ਕਿਹੜੀ?
ਆਹ ਜਿਹੜੀ।
ਆਹ ਲੈ ਕੇ ਚੱਲਾਂਗੇ।
ਜੇ ਨਹੀਂ ਹੁੰਦੇ ਅਗਲੇ ਪਿੰਡ ਲਾਈ ਰੱਖੀ, ਉਹਦੇ ਪਿੰਡ ਚੱਲਾਂਗੇ।
ਅਗਲੇ ਪਿੰਡ ਚੱਲਾਂਗੇ।
ਮੰਦਰ ਕੋਲ ਆਈ। ਉਹਦੇ ਕੋਲ ਮੂੰਗੀ ਥੋੜਾ ਨਹੀਂ ਕੰਮ ਹੈਗਾ, ਬੜਾ ਉਹਦੇ ਕੋਲ।
ਉਹ ਜੀ ਤੁਸੀਂ ਗੈਰਾਜ ਜੀ।
ਆ ਗਿਆ ਥੋੜਾ। ਇਹਦੇ ਤਾਂ ਚਲਾਈ ਨਹੀਂ ਰੱਖੀ ਹੁਣ ਆਪਾਂ ਕਣਕ ਵੇਲੇ।
ਆਹੋ।
ਤੇ ਹੁਣ ਆ ਚਲਾਵਾਂ ਦੇ ਮੂੰਗੀ ਵੇਲੇ ਉੱਥੇ। ਹੁਣ ਹੈ ਝੋਨੇ ਵੇਲੇ ਚੱਲ ਜਾਵਾਂ ਦੇ।
ਨਹੀਂ ਚੱਕਦਾ।
ਕਣਕ 'ਚ ਕਿੱਥੇ ਚਲਾਈ ਰੱਖੀ? MP?
MP ਤੇ ਹੁਣ ਉਹਨੇ 550 ਕਰਾ ਦਿੱਤਾ, 700-800 ਕਰਾ ਦਿੱਤਾ ਵੀਘਾ, ਉਹਨੇ ਆਖਿਆ ਮੂੰਗੀ।
ਆਂਦਾ ਸੀ।
ਹੋਰ।
ਆਂਦਾ ਸੀ ਮਸ਼ੀਨ ਆ ਲੈ ਕੇ ਆਇਆ ਜੀ। ਹਾਂ। ਇੱਧਰ ਆਓ ਫਿਰ ਤੁਸੀਂ ਨਾ, ਇਹ ਸ਼ਾਨ ਪੰਮੇ ਦੇ ਕੰਮ ਏ। ਆ ਜਾ।
ਕੀ ਇਜਾਜ਼ਤ ਮਿਲੂਗੀ?
ਇਜਾਜ਼ਤ ਨਹੀਂ ਮਿਲਦੀ। ਆ ਸਮਾਨ ਚੱਕੋ, ਇੱਧਰ ਆਓ। ਆ ਜੈਕ ਅੰਦਰ ਰੱਖ। ਚੁੱਕ, ਚੁੱਕ।
ਆਹ ਮਸ਼ੀਨ ਤੇ ਰੱਖ ਦੀ ਇੱਕ।
ਕਿੱਥੇ?
ਆ ਮਸ਼ੀਨ ਤੇ ਰੱਖਣਾ।
ਮਸ਼ੀਨ ਤੇ ਰੱਖ ਦੇ, ਜੱਸੀ ਮਸ਼ੀਨ ਤੇ। ਉਹਦੇ ਰੱਖ ਦੇ। ਜਾ।
ਪਰ ਆਹ ਹੀ ਰੱਖਣਾ ਹੈ ਜੱਸੀ ਤੇ।
ਕਿਹੜਾ? ਇੱਕ ਨੇ ਉਹਨੂੰ ਲਾਣਾ, ਇੱਕ ਨੇ ਆਹ ਰੱਖ ਦੇ, ਕੁਛ ਨਹੀਂ ਹੁੰਦਾ। ਆਹ ਰੱਖ ਦੇ। ਹੁਣ ਮਾੜਾ ਮਾੜਾ ਸਾਫ਼ ਤਾਂ ਕਰ ਲੈ, ਕਿੰਨੇ ਸਾਲ ਹੋ ਗਏ ਤੈਨੂੰ ਕੰਮ ਕਰਦੇ ਨੂੰ? ਉਹ ਮਾੜਾ ਜਿਹਾ ਮਾਰ ਥੱਲੇ। ਸਾਈਡ ਰੱਖਣਾ, ਜਿੰਨਾ ਵੀ ਸਮਾਨ ਆਪਾਂ ਰੱਖਣਾ ਹੈ, ਬੰਦ ਕਰ ਦੇ ਇਹਨੂੰ। ਕਿਵੇਂ? ਸੀਟ ਥੱਲੇ ਰੱਖ ਦੇ। ਸੀਟ ਥੱਲੇ।
ਜਾਓ, ਸਾਡਾ ਜਾ ਕਹੀਂ ਵੈਸੇ, ਚਲੋ।
ਥੱਲੇ ਰੱਖ ਦੇ। ਸਾਫ਼ ਜੈਕ ਤੂੰ ਵੀ ਕੋਈ ਨਹੀਂ ਕੀਤਾ ਜੀ।
ਆਹ ਮਸ਼ੀਨ ਮੰਨ ਗਈ।
ਕਿਹੜੀ?
ਕਦੇ ਉਹਨੂੰ ਮੰਨ ਜਾਂਦਾ, ਕਦੇ ਉਹਨੂੰ ਮੰਨ ਜਾਂਦਾ, ਇਹਦਾ ਵੀ ਕੋਈ ਹਾਲ ਨਹੀਂ।
ਯਾਰ, ਮੈਂ ਤਾਂ ਪਹਿਲਾਂ ਬਹਿੰਦਾ ਨਹੀਂ ਆ।
ਇਹਦਾ ਕੰਮ ਕੀ ਆਇਆ ਇਹ? ਕਦੇ ਆਂਹਦਾ ਉਹ ਮਸ਼ੀਨ ਚੰਗੀ, ਕਦੇ ਆਂਹਦਾ ਉਹ ਚੰਗੀ, ਕਦੇ ਆਂਹਦਾ ਦਸ਼ਮੇਸ਼ ਚੰਗੀ ਏ। ਉਹ ਤਾਂ ਤੂੰ ਸਾਡਾ ਬਦਨਾਮ ਹੀ ਬਦਨਾਮ ਕਰ ਦਿੱਤਾ ਈ। ਬੰਦਿਆਂ ਦੇ ਉਹਦੇ ਡਰਾਈਵਰ ਕੋਲ ਭੱਜ ਜਾਂਦੇ ਨੇ। ਮੈਂ ਇੱਕ ਨੂੰ ਪੁੱਛਿਆ, ਮੈਂ ਮਸ਼ੀਨ ਵੇਚਣੀ ਆਪਾਂ, ਦਸ਼ਮੇਸ਼ ਹੈ। ਆਂਹਦਾ ਉਹ ਨਹੀਂ ਲੈਂਦੇ, ਬੰਦੇ ਭੱਜ ਜਾਂਦੇ ਨੇ। ਹੁਣ ਕੀ ਵੇਚ ਦੂ ਬਾਅਦ? ਕਿਹੜਾ? ਇਹ ਤੇ ਹੁੰਦੇ ਟਾਇਰ ਨੂੰ ਲਾਓ, ਇੱਧਰ ਆਓ।
ਕਿਹੜੇ ਨੂੰ?
ਉਹ ਨੂੰ। ਬਸ ਉਹ ਪੱਲਾ ਪਾਓ ਤੇ ਫਿਰ ਜਾਓ, ਉਹਤੋਂ ਬਾਅਦ ਆ ਜਾਓ। ਲੈ ਚੱਕ ਕੇ ਲਿਆਓ।
ਚੱਲ ਲੈ ਚੱਲ।
ਗੁਟਕਾ ਫੜ ਤੂੰ।
ਲਾ ਜਾਓ।
ਕੋਈ ਤਾਂ ਕੰਮ ਸਿੰਦੂ ਨਹੀਂ ਯਾਦ। ਇੱਧਰ, ਇੱਧਰ ਲਾ, ਦਸ਼ਮੇਸ਼ ਨੂੰ ਥੋੜ੍ਹਾ ਲਾਣਾ ਜੈਕ। ਇਹ ਟਾਇਰ ਨੂੰ ਲਾਓ।
ਵੱਡੇ ਨੂੰ?
ਮਸਾਂ ਕਾਬੂ ਆਏ ਤੇ ਤੁਸੀਂ ਕਿੱਥੇ ਆ?
ਕਿਹੜੀ ਜਗ੍ਹਾ ਲਾਈਏ ਇਹਨੂੰ?
ਉਰਲੇ ਤੇ ਲਾ ਲਓ ਭਾਵੇਂ।
ਐਂਗਲ ਜਿਹੇ ਤੇ ਲਾ ਲਈਏ।
ਲਾ ਲਓ, ਲਾ ਲਓ। ਉਹ ਜਿਹੜਾ ਪਿਆ ਪੱਲਾ ਜਾਂ ਰੇੜ੍ਹ ਕੇ ਲੈ ਉਹਨੂੰ ਹੌਲੀ ਹੌਲੀ। ਆ ਜਾਣਾ ਕੋ ਕਿੰਨਾ ਕੁ ਭਾਰਾ ਉਹ ਜਿਹੜਾ। ਜੇ ਐਡੀ ਐਡੀ ਰੋਟੀਆਂ ਬਣਾ ਸਕਣਾ ਤੇ ਐਡੇ ਐਡੇ ਆਲੂ ਛਿੱਲ ਸਕਣਾ, ਗੰਢੇ ਛਿੱਲ ਸਕਣਾ, ਤੇ ਉਹ ਕੀ ਚੀਜ਼ ਹੈ?
ਲਾ ਜਾਣੇ ਆਪਾਂ ਉਹ ਰਾਹ 'ਚ।
ਆਹੋ।
ਚੱਕਦਾ ਰਹਿ ਨਹੀਂ ਕੱਲਾ।
ਵਾਕਈ ਵੀ ਜ਼ੋਰ ਬਹੁਤ ਸੀ ਬੰਦੇ 'ਚ। ਇਹ ਕੰਮ ਵੀ ਹਿੰਮਤ ਵਾਲੇ ਬੰਦੇ ਦਾ। ਹੁਣ ਇਹਦੇ ਕੋਲ ਜੈਕ ਨਹੀਂ ਸੈਟਿੰਗ ਆਣੀ, ਮੈਨੂੰ ਇੰਨਾ ਪਤਾ ਹੈਗਾ। ਐਵੇਂ ਹੱਲ ਕੁੱਲ ਹੋ ਜਾਣਾ ਸੀ, ਇੱਥੇ ਹੀ ਆ ਜਾਣਾ ਸੀ ਨਾਲੇ। ਉਹ ਹੌੜ ਬਣਾਈ ਦੇ ਵਿੱਚ ਵੜਿਆ ਇੱਕ ਦਿਨ ਸਿਲੰਡਰ ਦੇ ਥੱਲੇ, ਜਲਿਆ ਰੇੜ੍ਹ ਕੇ। ਉਹ ਗਾਣਾ ਸੁਣਿਆ ਹੀ ਕੋਈ ਨਹੀਂ? ਹਾਂ, ਉਹ ਗਾਣਾ ਸੁਣਿਆ ਹੀ ਨਹੀਂ? ਜਿਹੜਾ ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣਾ ਹੈ। ਇਹ ਸੱਪ ਦੀ ਸਿਰੀ ਵਾਲੇ ਕੰਮ ਹੈ।
ਡਰਾਈਵਰੀ ਵਾਲਾ।
ਹਾਂ। ਬਾਕੀ ਚੱਕਦਾ ਕੋਈ ਕਰਮਾਂ ਵਾਲਾ ਹੀ ਹੈ, ਜਿਹਨੂੰ ਫਿਕਰ ਹੀ ਨਹੀਂ ਹੈਗਾ, ਉਹਨੇ ਕਾਹਦਾ ਚੱਕਣਾ ਨੋਟ।
ਠੀਕ ਹੈ ਤੇ।
ਬਸ ਵਿਚਾਲੇ ਲਾ ਦੇ ਬਸ। ਪੰਮਾ ਆ ਕੇ ਵੇਖੇ, ਯਾਰ ਕਮਾਲ ਕਰ ਦਿੱਤੀ ਬੰਦੇ ਨੇ ਯਾਰ, ਮੈਂ ਤਾਂ ਇੱਥੇ ਹੈਗਾ ਨਹੀਂ ਮਸ਼ੀਨ ਦਾ, ਮੈਂ ਸਮਾਨ ਵੀ ਪਾਇਆ ਪਿਆ ਪੱਲੇ ਪੁੱਲੇ ਜਿਹਾ। ਪਹਿਲਾਂ ਉਹ ਕੱਸ ਕਾ ਥੱਲੇ।
ਕੱਸ ਦਿੱਤਾ।
ਕਿੰਨਾ ਕੱਸਿਆ ਈ?
ਥੋੜ੍ਹਾ ਹੱਥ।
ਬਸ। ਬਸ। ਉਹਦਾ ਫੁੱਲ ਚੱਕਾ ਕਰ, ਛੇਤੀ ਚ ਕਿਵੇਂ, ਉਹਦਾ ਚੱਕ ਫੁੱਲ।
ਟਾਇਰ ਨਾਟ ਖੋਲ੍ਹੀ।
ਖੋਲ੍ਹ ਨਾ, ਟਾਇਰ ਨਾਟ ਢਿੱਲੇ ਨੇ। ਉਹਦਾ ਚੱਕਾ ਕਰ ਫੁੱਲ, ਫਿਰ ਨਾ ਚਕੀਚਣਾ।
ਲੈ ਆਈ ਜੌਨ, ਲੈ ਆਈ। ਤੂੰ ਆਂਹਦਾ ਆਣਾ ਨਹੀਂ ਆਈ, ਆ ਲਿਆਂਦੀ ਪਈ। ਇਹ ਕੰਮ ਜਿਹਨੇ ਕਰਨਾ ਹੋਵੇ ਨਾ, ਉਹਨੇ ਕਰਨਾ ਹੀ ہوندا ਹੈ। ਹੈਂ?
ਇਹੋ
ਇਹ ਤਾਂ ਨਹੀਂ ਵੀ ਸਾਰੀ ਜ਼ਿੰਦਗੀ ਮੈਂ ਰੋਟੀਆਂ ਹੀ ਪਕਾਈਆਂ ਨੇ ਤੇ ਮੈਨੂੰ ਕੰਮ ਦਾ ਨਹੀਂ ਪਤਾ ਹੈਗਾ।
ਮਸ਼ੀਨ ਦੋ ਚੱਕ ਚਾਹੀਦੇ ਨਾ।
ਵੀ ਇੱਕ ਚੱਕ ਲੈ, ਇੰਨੀ ਬੜੀ ਗੱਲ ਭਾਲਦੇ ਦੋ। ਉਹਦੇ ਪੈਰਾਂ ਨਾ ਠੋਕ ਦੀਂ ਕਿਤੇ, ਪਰ ਬਾਹਰਲੇ ਪਾਸੇ ਲੈ ਚੱਲ, ਇੱਥੇ, ਇੱਥੇ ਥੱਲੇ ਰੱਖ ਦੇ ਪੋਲੇ ਜੀ।
ਪਿੰਡ 'ਚ ਵੀ ਮੰਗ ਕੇ ਲਿਆਂਦਾ ਉੱਥੋਂ ਆਪਾਂ।
ਯਾਰ, ਇੱਕ ਹਥੌੜਾ ਲੈ ਗਿਆ ਸੁੱਖੀ, ਪਤਾ ਲੱਗਾ ਹੀ ਬੰਦੇ ਦਾ ਕਿਹੜਾ ਚੁੱਕ ਗਿਆ। ਵੱਡਾ ਕਾਹਨਾ।
ਉਹ ਤਾਂ ਉਹਦੇ ਵਿੱਚ ਹੀ ਮਸ਼ੀਨ।
ਨਹੀਂ, ਉਹ ਮਸ਼ੀਨ ਬਾਰੇ ਤੇਰਾ ਕੀ ਕਹਿਣਾ, ਧੋਣ ਬਾਰੇ?
ਕਿਹੜਾ?
ਉਹਦੇ ਬਾਰੇ। ਹਾਂ।
ਤਾਂ ਉਹ ਖੜਾ ਹੈ।
ਨਹੀਂ, ਧੋ ਤਾਂ ਦੇਣੇ, ਤੇਰਾ ਕੀ ਕਹਿਣਾ ਹੈ?
ਮੈਂ ਕੀ ਆਖਾਂ?
ਇੱਧਰ ਆ, ਨੇੜੇ ਆ ਮਾੜਾ ਜਿਹਾ।
ਕੀ ਆਖਾਂ, ਦੱਸ।
ਤੇਰਾ ਇੱਧਰ ਆ, ਇੱਥੇ ਆ ਕੈਮਰੇ ਕੋਲ, ਉੱਥੇ ਤਾਂ ਕੈਮਰਾ ਥੋੜਾ ਹੈਗਾ।
ਕੈਮਰਾ, ਦੱਸ ਆਖਾਂ ਕੀ ਉਹਦੇ ਬਾਰੇ?
ਕੀ ਕਹਿਣਾ ਧੋਣ ਬਾਰੇ ਵੀ ਕਦੋਂ ਧੋਈਏ ਉਹਨੂੰ?
ਧੋ ਦੇਣੇ।
ਤੂੰ ਰਾਏ ਦੇ ਦੇ, ਇੰਨਾ ਹੀ ਬੜਾ ਹੈ ਧੋਣ ਦਾ।
ਰਾਏ ਇਹੋ ਹੀ ਵੀ ਇੱਕਦਮ ਹੀ ਆ ਗਿਆ, ਹੋਰ ਧੋ ਵੀ।
ਲੋੜ ਹੀ ਨਹੀਂ ਪੈਣੀ।
ਲੋੜ ਹੀ ਨਹੀਂ ਪੈਣੀ।
ਅੱਛਾ, ਯਾਨੀ ਕਿ ਮੀਂਹ ਦੀ ਵੇਟ ਕਰ ਰਹੇ ਜੀ ਆਪਾਂ, ਵੇਟਿੰਗ ਕਰ ਰਹੇ ਜੀ ਮੀਂਹ ਦੀ, ਸਾਡੇ ਬੰਦੇ ਵੇਟ ਕਰ ਰਹੇ ਆ ਕਿ ਮੀਂਹ ਆਊਗਾ ਤੇ ਫਿਰ ਇਹਨੂੰ ਆਪੇ ਧੋਤੀ ਜਾਣੀ, ਲੋੜ ਹੀ ਨਹੀਂ ਪੈਣੀ ਇਹਦੀ, ਸਮਾਨ ਇਹਦਾ ਓਰੀਜਨਲ। ਬਸ। ਬਸ ਲਾਓ ਕੱਸ ਲਾ। ਚੱਲ ਬਸ।
ਤੇ ਖੋਲਣੇ ਨਹੀਂ।
ਕੀ? ਲੈ ਆ ਵੀਲ ਪੰਨਾ। ਇਹਨੂੰ ਭਾਵੇਂ ਲੱਗਾ ਰਹਿਣ ਦੇ ਆ, ਚੱਲ ਬਸ ਠੀਕ ਹੈ। ਇਹ ਭਾਵੇਂ ਨਾ ਡਾਊਨ ਕਰੋ, ਨਹੀਂ ਕੋਈ ਚੱਕਰ ਹੈਗਾ। ਆਹ ਸਮਾਨ ਪਾਸੇ ਕਰ ਆ ਜਿਹੜਾ। ਐਡੀ ਰਾਡ ਦੀ ਲੋੜ ਨਹੀਂ ਜਿਹੜੀ ਰਾਡ ਚੱਕੀ ਫਿਰਨਾ।
ਕੀ?
ਐਡੀ ਰਾਡ ਦੀ ਲੋੜ ਹੀ ਨਹੀਂ।
ਨਿੱਕੀ ਆ।
ਤੇ ਹੁਣ ਭਾਵੇਂ ਵੱਡੀ ਲੈ ਆ, ਜੇ ਚੁੱਕ ਹੀ ਲਈ ਤੇ ਫਿਰ ਤੂੰ ਲੈ ਹੀ ਆ ਹੁਣ। ਆਹ ਨਾ ਹੁੰਦਾ ਕਾਲੀ ਦਾ ਕੈਨ, ਇਹਨੂੰ ਅੰਦਰ ਰੱਖੀਂ। ਉਹ ਸਾਈਡ ਰੱਖ ਦੇ, ਉਹਨੂੰ ਦੇ ਕੇ ਆਣਾ।
ਕਾਲੀ ਕੀ ਡੀਗਨ ਦੀ ਵੀਡੀਓ ਬਣਾਈ ਸੀ।
ਹਾਂ, ਟਾਇਰ ਘੁਮਾਵੀਂ, ਘੁੰਮਦਾ ਕਿ ਨਹੀਂ?
ਜੀ ਠੀਕ।
ਬਸ ਠੀਕ ਹੈ। ਟੁੱਟ ਕੇ ਪੈ ਜਾ ਜਲਦੀ ਜਲਦੀ। ਸੁੱਖਾ ਏ, ਸੁੱਖਾ, ਤੂੰ ਆਵੀਂ ਮਾੜਾ ਜਿਹਾ, ਉਹ ਟ੍ਰਾਇੰਗਲ ਚੱਕੀ ਲੈ ਅੰਦਰ ਜਾ। ਟ੍ਰਾਇੰਗਲ ਆ ਨਾ ਗੰਦ ਪਰਾਂ ਕਰਕੇ ਇਹਨੂੰ ਅੱਗ ਲਾਈਏ ਮਾੜੀ ਜਿਹੀ। ਜਾਈਂ।
ਉਹ ਨਹੀਂ ਲੱਗਣੀ।
ਉਹ ਮੈਂ ਅੱਗ ਤਾਂ ਮੈਂ ਹਾਂ, ਅੱਗ ਤਾਂ ਮੈਂ ਲਾਵਾਂ ਦਾ, ਤੂੰ ਟ੍ਰਾਇੰਗਲ ਚੁੱਕ ਲੈ ਬਸ।
ਲਿਆਣਾ ਮੈਂ।
ਗਰਮੀ ਅੱਗੇ ਤੇ।
ਲਿਆ ਲਿਆ, ਗਰਮੀ ਤੈਨੂੰ ਕਿਹੜੀ ਲੱਗੀ ਜਾਂਦੀ, ਉੱਤੋਂ ਬੱਦਲ ਬਣਿਆ ਜੀ। ਆ ਦੇਖੋ ਜੀ ਕਿੰਨਾ ਬੱਦਲ ਬਣਿਆ, ਟਾਈਮ ਵੀ ਤਕਰੀਬਨ 6 ਦਾ ਹੈਗਾ, 7 ਦਾ। ਤੇ ਇਹਨੂੰ ਬੰਦੇ ਨੂੰ ਗਰਮੀ ਲੱਗਦੀ ਆ। ਇਹਦੇ ਬਾਰੇ ਤੁਸੀਂ ਕਮੈਂਟ ਜ਼ਰੂਰ ਦੱਸਿਆ ਜੇ ਕੋਈ ਰਾਏ ਵਗੈਰਾ।
ਹੁਣ ਜ਼ਰੂਰੀ ਸਫੈਦੇ ਹਾਰਨੇ ਹੀ।
ਸਫੈਦੇ ਕੋਈ ਪਰਾਲੀ ਪਰਾਂ ਕਰ ਲੈਂਦੇ ਆਪਾਂ। ਇਹਦੇ ਵਿੱਚੋਂ ਸਮਾਨ ਅੱਧਾ ਲੱਭਣਾ, ਅੱਧਾ ਆਪਣਾ ਵਿੱਚੇ ਗੁੰਮ ਹੋ ਜਾਣਾ। ਹੁਣ ਆਪਾਂ ਬੰਦਾ ਆ ਰਿਹਾ ਆਪਣਾ ਲੈ ਕੇ ਟ੍ਰਾਇੰਗਲ ਵਗੈਰਾ, ਤੇ ਇਹਦਾ ਦਿਮਾਗ ਦੇਖਦੇ, ਦਿਮਾਗ ਜੇ ਤਾਂ ਮਾੜਾ ਮੋਟਾ ਹੋਇਆ ਤੇ ਹੁਣੇ ਪਤਾ ਲੱਗ ਜਾਊਗਾ।
ਦਿਮਾਗ ਤਾਂ ਲੱਗਦਾ ਬੰਦੇ ਦਾ ਹੈਗਾ ਯਾਰ ਮਾੜਾ ਜਿਹਾ। ਦਿਮਾਗ ਹੁੰਦਾ ਇੱਥੇ ਰਹਿਣਾ ਸੀ। ਨਹੀਂ, ਦਿਮਾਗ ਤਾਂ ਤੇਰਾ ਬਹੁਤ ਹੈ। ਉਹਦੇ ਬਾਅਦ ਗੁੱਠਾ ਗੱਠਾ ਹੀ ਰਹਿ ਗਿਆ ਹਨਾ। ਹਾਂ, ਬਾਕੀ ਸਾਫ਼ ਹੀ ਏ। ਗੁੱਠਾ ਗੱਠਾ ਰਹਿ ਗਿਆ, ਨੇਰੀ ਵਾਲ ਮੀਂਹ ਆਵੇ ਤਾਂ ਉਹਨੇ ਸਾਫ਼ ਕਰਨਾ ਉਹਦਾ। ਆ ਵੀ ਚੱਕ।
ਕੀ ਕੀ ਦਾ ਕਈ?
ਮੈਂ ਉੱਦਾਂ ਸਾਫ਼ ਹੀ, ਪਰ ਨੇਰੀ ਵਾਲ ਮੀਂਹ ਭਾਲਦਾ ਇੱਕ। ਜ਼ੋਰ ਨਾਲ ਜਿਹੜੇ ਵਾਛੜ ਪਵੇ। ਰਾੜ ਪਾ। ਜ਼ੋਰ ਤਾਂ ਬੜਾ ਹੈ ਇਹਦੇ 'ਚ।